ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪਾਰਕਿੰਗ ਦੀ ਪਰਚੀ ਕੱਟਣ ਵਾਲਿਆਂ ਦੀ ਪਾਰਕਿੰਗ ਦੇ ਵਿੱਚ ਲੜਾਈ ਹੋ ਗਈ, ਜਿਸ ਦੌਰਾਨ ਦੋ ਵਿਅਕਤੀ ਫੱਟੜ ਹੋ ਗਏ ਨੇ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚੀ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ, ਲੜਾਈ ਝਗੜੇ ਨੂੰ ਲੈ ਕੇ ਜ਼ਖਮੀ ਦਾ ਤੇ ਹੋਰ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਸਪਤਾਲ ਦੇ ਵਿੱਚ ਇਹ ਕੀ ਕਰਦੇ ਨੇ ਉਰੇ? ਕਿਰਪਾਨਾਂ ਕੱਢੀਆਂ ਨੇ, ਅਸੀਂ ਰਾੜਾਂ ਕੱਢੀਆਂ ਨੇ। ਜਿਹੜਾ ਬੰਦਾ ਮਾੜਾ ਮੋਟਾ ਉਹ ਨਰਮਾਈ ਨਾਲ ਉਹਨਾਂ ਦੀ ਹਵਾ ਕੱਢਤੀ, ਮੁੰਡੇ ਮੇਰੇ ਪਿੰਡ ਦੇ ਮੁੰਡਿਆਂ ਦੇ ਟਾਇਰਾਂ ਦੀ ਹਵਾ ਕੱਢਤੀ। ਕੋਈ ਜਿੱਦ, ਕੋਈ ਪੁਰਾਣੀ ਜਿੱਦ ਵੈਸ ਨਹੀਂ, ਕੁਛ ਨਹੀਂ। ਆਉਣ ਸਾਰ ਕਿਰਪਾਨਾਂ ਮਾਰੀਆਂ, ਡਾਂਗਾ ਮਾਰੀਆਂ ਤੇ ਉਦੋਂ ਬਾਅਦ ਭੱਜ ਗਏ ਸਾਰੇ, ਫਰਾਰ ਨੇ ਦੋ ਤਿੰਨ ਬੰਦੇ। ਇੱਕ ਪ੍ਰਕਾਸ਼ ਆ, ਪ੍ਰਕਾਸ਼ ਵਰਮਾ, ਇੱਕ ਰਾਕਾ ਰਾਕਾ, ਇਹ ਬੰਦੇ। ਅਸੀਂ ਹੁਣ ਉਸ ਤੋਂ ਬਾਅਦ ਥਾਣੇ ਗਏ ਕੰਪਲੇਂਟ ਕਰਨ ਵੀ ਹਾਂ ਭਾਈ ਇਹ ਬੰਦੇ ਲੱਭੋ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਫਿਰ ਅਸੀਂ ਉਰੇ ਪਤਾ ਕਰਿਆ, ਉਰੇ ਫਿਰ ਇਹ ਪਰਚੀਆਂ ਕੱਟ ਰਹੇ ਸੀ ਇਹਨਾਂ ਦੇ ਬੰਦੇ, ਉਹੀ ਗੁੰਡੇ ਆ ਕੇ ਬਾਹਰ ਤੋਂ। ਜਦੋਂ ਆਏ ਤਾਂ ਇਹਨਾਂ ਨੇ ਸਾਡੇ ਸਾਰੇ ਵੱਲ ਡਾਂਗ ਘਮਾਈ ਉਰੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹੀ ਬੰਦੇ ਫੜੋ ਜਿਹੜੇ ਰਾਕਾ ਤੇ ਪ੍ਰਕਾਸ਼ ਵਰਮਾ, ਸਾਨੂੰ ਉਹ ਚਾਹੀਦੇ ਨੇ। ਮੇਰੇ ਹਾਂ ਠੇਕੇਦਾਰ ਤੇ ਕਾਰਵਾਈ ਹੋਵੇ ਜਿਹੜਾ ਠੇਕੇਦਾਰ ਆ, ਠੀਕ ਹੈ।
ਠੇਕੇਦਾਰ ਤੇ ਕਾਰਵਾਈ ਹੋਵੇ।
ਮੇਰੇ ਮੁੰਡੇ ਦੋ ਹੀ ਐਡਮਿਟ ਨੇ, ਉਹਨਾਂ ਦੇ ਦਾਖਲਾ ਦੋਏ ਬਾਹਾਂ, ਇੱਕ ਦੀ ਬਾਂਹ ਫ੍ਰੈਕਚਰ ਕਰਤੀ, ਇੱਕ ਦੇ ਊਂ ਜ਼ਖਮ ਕਰ।
ਇਹਨਾਂ ਕੋਲੋਂ ਤਲਵਾਰਾਂ, ਰਾੜ ਬਰਾਮਦ ਹੋਏ ਨੇ। ਇਹ ਇੱਕ ਇੱਥੇ ਸੇਫਟੀ ਲਈ ਖੜੇ ਨੇ, ਪਰ ਇਹਨਾਂ ਦਾ ਇਹੋ ਜਿਹਾ ਹਥਿਆਰ ਰੱਖਣਾ ਇਹ ਸਿੱਧ ਕਰਦਾ ਵੀ ਇਹ ਕੋਈ ਮਾੜੀ ਵਾਰਦਾਤ ਵੀ ਕਰ ਸਕਦੇ ਨੇ, ਹੋ ਸਕਦਾ ਕਰਦੇ ਵੀ ਹੋਣ। ਤਲਵਾਰਾਂ ਦਾ ਇੱਥੇ ਕੋਈ ਮਤਲਬ ਨਹੀਂ, ਰਾੜਾਂ ਦਾ ਕੋਈ ਮਤਲਬ ਨਹੀਂ। ਇਹ ਸਾਡੇ ਸਰਪੰਚ ਸਾਹਿਬ ਨੇ, ਇਹਨਾਂ ਦੇ ਵੀ ਰਾੜ ਮਾਰੀ ਆ, ਸੋਟੀ ਮਾਰੀ ਆ ਇਹਨਾਂ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਉਹ ਬੰਦੇ ਜਲਦ ਤੋਂ ਜਲਦ ਬਰਾਮਦ ਕਰਕੇ ਠੇਕੇਦਾਰ ਤੇ ਲੋੜੀਂਦਾ ਕਾਰਵਾਈ ਕਰੀ ਜਾਵੇ, ਨਹੀਂ ਅਸੀਂ ਇੱਥੇ ਧਰਨਾ ਦੇਵਾਂਗੇ।
ਅਤੇ ਉੱਥੇ ਖੋਖੇ 'ਤੇ ਬਾਹਰੇ ਲੈਫਟ ਸਾਈਡ ਮਤਲਬ ਦੋ ਮੁੰਡੇ ਖੜ੍ਹੇ ਸੀ ਬਸਤੀ ਵਾਲੇ, ਸਟੈਂਡ ਵਾਲਿਆਂ ਦੇ ਮੁੰਡੇ ਸੀ ਉਹ। ਅਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਐਂ ਕਰਕੇ ਵੀ ਮੋਟਰਸਾਈਕਲ ਆਪਦਾ ਵੀਰੇ ਅੰਦਰ ਲੈ ਜਾ, ਵੀ ਕਹਿੰਦੇ ਅਸੀਂ ਇੱਥੇ ਤੇਰਾ ਮੋਟਰਸਾਈਕਲ ਨਹੀਂ ਭੰਨ ਦਾਂਗੇ, ਨਹੀਂ ਪੈਂਚਰ ਕਰ ਦਾਂਗੇ। ਚਲੋ ਮੈਂ ਕਿਹਾ ਵੀ ਬਾਈ ਵੀ ਐਂ ਕਰਕੇ ਯਾਰ ਵੀ ਮੈਂ ਤਾਂ ਇੱਕ ਮਿੰਟ ਦਾ ਹੀ ਕੰਮ ਆ, ਵੀ ਸਾਡੇ ਪਿੰਡੋਂ ਇੱਥੇ ਕੁੜੀ ਲੱਗੀ ਹੈ, ਵੀ ਮੈਂ ਤਾਂ ਇੱਕ ਮਿੰਟ 'ਚ ਬਸ ਆਪਣਾ ਕਾਗਜ਼ ਲੈ ਕੇ ਆ ਗਿਆ। ਚਲੋ ਜੀ, ਇੰਨੇ ਉਹਨੇ ਮੈਨੂੰ ਕਹਿੰਦਾ ਵੀ ਐਂ ਕਰਕੇ, ਕਹਿੰਦਾ ਵੀ ਬਾਬੇ ਇਹਨੂੰ ਲੈ ਜਾ, ਕਹਿੰਦਾ ਅੰਦਰ ਮੋਟਰਸਾਈਕਲ ਨੂੰ, ਕਹਿੰਦਾ ਵੀ ਨਹੀਂ ਅਸੀਂ ਉਹ ਕਰ ਦਾਂਗੇ। ਚਲੋ ਮੈਂ ਕਿਹਾ ਵੀਰੇ ਯਾਰ ਤੁਹਾਡੀ ਧੱਕਾ ਗੁੰਡਾਗਰਦੀ ਯਾਰ। ਚਲੋ ਵੀਰੇ ਇੰਨਾ ਕਹਿੰਦੇ ਕਹਿੰਦੇ ਮਤਲਬ ਕਿ ਚੱਲ ਵੀ ਉਹ ਆ ਕੇ ਮੋਟਰਸਾਈਕਲ ਨੂੰ ਹੱਥ ਲਾਉਣ ਲੱਗੇ। ਚਲੋ ਮੈਂ ਉਹਨੂੰ ਪਰਾਂ ਕਰਿਆ ਅਤੇ ਉਹਨੇ ਜੀ ਮੈਨੂੰ ਧੱਕਾ ਮਾਰਿਆ। ਚਲੋ ਅਸੀਂ ਵੀ ਆਪਦਾ ਉਹਨਾਂ ਕੁ ਬਚਾਅ ਕਰਿਆ ਉਹਨਾਂ ਨਾਲ, ਅਸੀਂ ਜਿੰਨਾ ਕੁ ਸਾਡੇ ਮਾਰਨ ਲੱਗੇ ਅਸੀਂ ਵੀ ਚਲੋ ਉਹਨਾਂ ਕੁ ਬਚਾਅ ਕੀਤਾ, ਅਸੀਂ ਵੀ ਮਾਰੇ ਮੂਹਰੇ। ਇੰਨੇ ਵੀਰੇ ਉਹ ਅੰਦਰੋਂ ਨਾ ਜਿਹੜਾ ਆਪਣਾ ਸਟੈਂਡ ਵਾਲਾ ਕਮਰਾ ਬਣਿਆ ਹੋਇਆ ਇਹਨਾਂ ਦਾ ਇੱਥੇ, ਅਤੇ ਉਹ 'ਚੋਂ ਉਹ ਰਾੜਾਂ ਚੱਕ ਕੇ ਲੈ ਗਏ ਜੀ ਚੌਰਸ ਪਾਈਪਾਂ ਦੀਆਂ। ਇੰਨੇ ਮਤਲਬ ਇਹ ਚੌਰਸ ਪਾਈਪਾਂ ਚੱਕ ਕੇ ਆਉਂਦੇ ਸੀ, ਇੰਨੇ ਮੇਰੇ ਪਿੰਡੋਂ ਮੁੰਡਾ ਇੱਕ ਹੋਰ ਆ ਗਿਆ ਅਤੇ ਉਹ ਮੈਨੂੰ ਦੇਖ ਕੇ ਖੜ੍ਹ ਗਿਆ। ਸਾਡੇ ਦੋਵਾਂ ਦਾ ਹੀ ਮਨ ਕਰੇ, ਸਾਡੇ ਦੋਨਾਂ ਵੱਲ ਹੀ ਇਹ ਰਾੜਾਂ ਲੈ ਕੇ ਪੈ ਗਏ, ਰਾੜਾਂ ਲੈ ਕੇ ਪੈ ਗਏ ਜੀ। ਇਹਨਾਂ ਨੇ ਸਾਡੇ ਮਤਲਬ ਮੋਢਿਆਂ 'ਤੇ ਅਤੇ ਸਾਈਡ 'ਤੇ ਪੱਟਾਂ 'ਤੇ ਮਤਲਬ ਰਾੜਾਂ ਮਾਰਨੀਆਂ ਸ਼ੁਰੂ ਕਰਤੀਆਂ। ਚਲੋ ਸਾਡੇ ਸਾਹਮਣੇ ਇੱਥੇ ਮੈਡੀਕਲ 'ਤੇ ਮੁੰਡੇ ਮਤਲਬ ਪਿੰਡ ਦੇ ਹੋਰ ਲੱਗੇ ਹੋਏ ਨੇ ਅਤੇ ਉਹ ਵੀ ਆ ਗਏ।
ਉਹਨਾਂ ਨੂੰ ਦੇਖ ਕੇ ਜੀ ਇਹ ਮਤਲਬ ਵੀ ਹਟ ਗਏ, ਬਾਕੀ ਡਰ ਗਏ ਜੀ ਕੁਛ। ਅਤੇ ਚਲੋ ਵੀ ਉਦੋਂ ਬਾਅਦ ਇਹਨਾਂ ਨੇ ਰਾੜਾਂ ਰੂੜਾਂ ਜੀ ਉਹ ਜਿਹੜੇ ਵਿੰਗੀਆਂ ਹੋਈਆਂ ਤੀਆਂ, ਉਹਦੇ ਇਹਨਾਂ ਨੇ ਫਟਾਫਟ ਲੁਕੋਤੀਆਂ। ਅਤੇ ਉਦੋਂ ਬਾਅਦ ਇਹਨਾਂ ਨੇ ਜਦੋਂ ਇਹ ਅੰਦਰ ਆਏ, ਅਸੀਂ ਮਤਲਬ ਪੁਲਿਸ ਨੂੰ ਫੋਨ ਕਰਤਾ ਜਾਂ ਹੋਰ ਪਿੰਡੋਂ ਫੋਨ ਕਰਤੇ ਮੁੰਡਿਆਂ ਨੂੰ ਅਤੇ ਜੀ ਵੀ ਆ ਜਾਓ, ਮਤਲਬ ਵੀ ਯੂਨੀਅਨ ਸਾਡੇ ਪਿੰਡ। ਚਲੋ ਇਹ ਇੰਨੇ ਨਾਲ ਜੀ ਇਹਨਾਂ ਨੇ ਸਟੈਂਡ ਵਾਲਿਆਂ ਨੇ ਉਹ ਮੁੰਡੇ ਭਜਾ ਤੇ ਇੱਥੋਂ। ਉਦੋਂ ਬਾਅਦ ਇਹ ਆਪ ਮੁੱਕਰ ਕੇ ਕਹਿੰਦੇ ਵੀ ਸਾਡੇ ਤਾਂ ਇੱਥੇ ਮੁੰਡੇ ਮਤਲਬ ਇਹ ਹੈ ਹੀ ਨਹੀਂ।
ਇਸ ਨਾਲ ਹੀ ਪੁਲਿਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਕੋਲ ਇੱਕ ਸ਼ਿਕਾਇਤ ਆਈ ਸੀ ਲੜਾਈ ਝਗੜੇ ਨੂੰ ਲੈ ਕੇ ਤੇ ਉਸ ਦੀ ਹੁਣ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਅਸੀਂ ਕੰਪਲੇਂਟ ਲਈ ਹੈ ਜੀ ਇਹਨਾਂ ਤੋਂ ਤੇ ਦੋ ਮੁੰਡੇ ਰਾਉਂਡ ਅਪ ਕੀਤੇ ਨੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਕੀਤੀ ਜਾਏਗੀ।
ਕਿੰਨੇ ਬੰਦੇ ਟੋਟਲ ਜਿਹੜੇ ਨਾਮਜ਼ਦ ਹੋਏ ਨੇ?
ਇਹਨਾਂ ਨੂੰ ਦੋ ਦੇ ਖਿਲਾਫ ਹੀ ਕੰਪਲੇਂਟ ਦਿੱਤੀ ਆ।
ਅੱਛਾ ਜੀ।
ਹਾਂ, ਹੁਣ ਫਿਰ ਇਹਨਾਂ ਦਾ ਕੋਈ ਇਸ਼ੂ ਕ੍ਰੀਏਟ ਹੋ ਗਿਆ ਸੀ, ਇਹਨੂੰ ਵੈਰੀਫਾਈ ਕਰਦੇ ਆ ਕਿ ਇਹਦੀ ਗਲਤੀ ਹੈ, ਕੌਣ ਸਹੀ ਹੈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।